ਮੈਂ ਦਲੇਰ ਸਿੰਘ, ਪਿੰਡ ਜੀਵਾ ਅਰਾਈਂ। ਔਰ ਵੀਰ ਜੀ, ਮੈਂ ਤੁਹਾਨੂੰ ਇੱਕ ਦੱਸ ਦਿਆਂ ਕਿ ਮੈਂ ਪੈਸਟੀਸਾਈਡ ਲਾਈਨ ਨਾਲ 20 ਤੋਂ 21 ਸਾਲ ਜੁੜਿਆ ਰਿਹਾ। ਮੈਂ ਵੀ ਬੈਟਰੀਆਂ ਦੇ ਵਾਲੀ ਜਿਹੜੀ ਟੈਂਕੀਆਂ ਸੀ, ਉਹ ਸੇਲ ਵੀ ਕਰਦਾ ਸੀ। ਪਰ ਜਦੋਂ ਮੈਨੂੰ ਵੀਰ ਕੋਲ, ਮੈਂ ਇੱਥੇ ਦੇਵ ਲੈਂਡ ਗ੍ਰੀਨ ਜਿਹੜੀ ਨਰਸਰੀ ਏ, ਪਿੰਡ ਅਮੀਰ ਖਾਸ ਦੇ ਕੋਲ ਬਿਲਕੁਲ, ਤੇ ਮਾਮੂ ਜੀ ਦਾ ਜਿਹੜਾ ਟੋਲ ਟੈਕਸ ਲੰਘ ਕੇ ਬਿਲਕੁਲ ਮੇਨ ਰੋਡ ਦੇ ਉੱਪਰ ਆਉਂਦੀ ਜੀ, ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ। ਔਰ ਮੈਂ ਵੀਰ ਜੀ ਕੋਲੋਂ ਪਹਿਲੋਂ ਇੱਥੋਂ ਬੂਟੇ ਲੈ ਕੇ ਗਿਆ ਥੋੜ੍ਹੇ ਬਹੁਤ, ਔਰ ਹੋਰ ਵੀ ਨਰਸਰੀਆਂ ਤੋਂ ਮੈਂ ਬੂਟੇ ਲਏ, ਪਰ ਜਿਹੜੀਆਂ ਹੋਰ ਨਰਸਰੀਆਂ ਤੋਂ ਮੈਂ ਬੂਟੇ ਲਏ, ਮੈਨੂੰ ਤਾਂ ਉਹ ਮਤਲਬ ਬਰਾਬਰ ਜਿਹੜੇ ਬੂਟੇ ਲਾਏ, ਪਰ ਜਿਹੜੇ ਵੀਰ ਜੀ ਕੋਲੋਂ ਬੂਟੇ ਲਾਏ, ਉਹਨਾਂ ਦੀ ਕੁਆਲਿਟੀ ਤੇ ਉਹਨਾਂ ਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਔਰ ਮੈਂ ਇਸ ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਇੱਕ ਵਾਰ ਇਸ ਨਰਸਰੀ ਤੇ ਆ ਕੇ ਚਾਹੇ ਤੁਸੀਂ ਇੱਕ ਦੋ ਬੂਟੇ ਹੀ ਲੈ ਕੇ ਜਾਓ, ਤੁਹਾਨੂੰ ਆਮ ਨਰਸਰੀਆਂ ਨਾਲੋਂ ਕੁਆਲਿਟੀ ਦਾ, ਰੇਟ ਦਾ, ਮਤਲਬ ਹਰ ਚੀਜ਼ ਦਾ ਤੁਹਾਨੂੰ ਫਰਕ ਲੱਗੇਗਾ। ਔਰ ਅੱਜ ਜਿਹੜੇ ਮੈਂ ਪਿਛਲੇ ਸਾਲ ਬੂਟੇ ਲਾਏ ਸੀ, ਉਹਨਾਂ ਵਿੱਚੋਂ ਕਈ ਬੂਟਿਆਂ ਨੇ ਫਲ ਵੀ ਚੱਕਿਆ ਹੋਇਆ। ਔਰ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ। ਪਿੰਡ ਮੇਰਾ ਜੀਵਰ ਹੀ ਹੈ, ਤੁਸੀਂ ਆ ਕੇ ਮੇਰੇ ਖੇਤ ਦੇਖ ਸਕਦੇ ਹੋ। ਨਾਲ ਮੈਂ ਸਬਜ਼ੀ ਦੇ ਏਰੀਆ ਦਾ ਵੀ ਕੰਮ ਕਰਦਾ ਜੀ। ਮੈਂ 1.5 ਤੋਂ 1.25 ਕਿੱਲਾ ਸਬਜ਼ੀ ਦਾ ਕੰਮ ਕਰਦਾ ਹਰ ਸਾਲ ਹੀ, ਪਿਛਲੇ ਕਈ ਸਾਲਾਂ ਤੋਂ ਜੀ। ਔਰ ਗੱਲ ਕਰੀਏ ਇਸ ਟੈਂਕੀ ਦੀ, ਮੇਰੇ ਕੋਲ ਪਹਿਲੋਂ ਤਿੰਨ ਟੈਂਕੀਆਂ ਚੱਲ ਰਹੀਆਂ ਬੈਟਰੀ ਵਾਲੀਆਂ ਜੀ। ਔਰ ਜਦੋਂ ਮੈਂ ਵੀਰ ਜੀ ਕੋਲੋਂ ਪਹਿਲੋਂ ਇੱਕ ਦੋ ਪੰਪ ਦਵਾਏ, ਇਹ ਬਲਵਾਨ ਸਪਰੇਅ ਜਿਹੜੀ ਟੈਂਕੀ ਹੈ ਨਾ ਜੀ, ਬਹੁਤ ਵਧੀਆ। ਇਹਦਾ ਜਿਹੜਾ ਮਟੀਰੀਅਲ ਹੈ, ਇਹਦੇ ਚੱਲਣ ਦਾ ਜਿਹੜਾ ਸਿਸਟਮ ਹੈ ਜੀ, ਬਹੁਤ ਵਧੀਆ ਹੈ। ਫੁਹਾਰਾ ਵੀ ਇਹਦਾ ਐਂ ਲੱਗਦਾ ਕਿ ਜਿਵੇਂ ਵੱਡੇ ਪੀਟਰ ਇੰਜਨ ਦਾ ਫੁਹਾਰਾ ਹੁੰਦਾ ਹੈ। ਔਰ ਕੁਆਲਿਟੀ ਇੰਨੀ ਵਧੀਆ। ਔਰ ਇੱਕ ਇਹਦੀ ਮੈਂ ਖਾਸੀਅਤ ਇਹ ਦੱਸ ਦਿਆਂ ਕਿ ਆਮ ਤੁਸੀਂ ਜਿਹੜੀਆਂ ਬੈਟਰੀ ਵਾਲੀਆਂ ਟੈਂਕੀਆਂ ਲਓਗੇ, ਉਹਨਾਂ ਵਿੱਚ ਅਸੀਂ ਮਿਣ ਕੇ ਪਾਣੀ ਪਾਈਦਾ। ਮੇਰੇ ਕੋਲ ਤਿੰਨ ਟੈਂਕੀਆਂ ਚੱਲ ਰਹੀਆਂ, ਉਹਨਾਂ 'ਚ 16 ਲੀਟਰ ਪਾਣੀ ਪੈਂਦਾ ਜਾਂ 15 ਲੀਟਰ। ਉਹ ਵੀ ਜੇ ਅਸੀਂ 16 ਲੀਟਰ ਪਾਉਣੇ ਆ ਤੇ ਢੱਕਣ ਦੇ ਉੱਪਰੋਂ ਪਾਣੀ ਉਛਲਦਾ ਹੈ ਤੇ ਸਪਰੇਅ ਜਿਹੜੀ ਹੈ ਬੰਦੇ ਦੇ ਸਰੀਰ ਤੇ ਵੀ ਪੈਂਦੀ ਹੈ। ਪਰ ਇਹਦੇ ਵਿੱਚ ਪੂਰਾ ਜਿਹੜਾ 20 ਲੀਟਰ ਪਾਣੀ ਪੈਂਦਾ ਹੈ ਇਸ ਟੈਂਕੀ ਦੇ ਵਿੱਚ। ਔਰ ਤੁਸੀਂ ਇਹਦਾ ਮਟੀਰੀਅਲ ਔਰ ਇਹਦੀ ਕੁਆਲਿਟੀ ਦੇਖੋਗੇ, ਬਾ ਕਮਾਲ ਕੁਆਲਿਟੀ ਹੈ ਇਹਨਾਂ ਦੀ। ਔਰ ਸਭ ਤੋਂ ਇੱਕ ਮੇਨ ਗੱਲ ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਤੁਸੀਂ ਇਹ ਪੰਪ ਆਨਲਾਈਨ ਮੰਗਵਾਓਗੇ ਤੇ 5200 ਰੁਪਏ ਦਾ ਪੰਪ ਹੈ ਜੀ, ਇਹ ਵਾਲਾ ਬੈਟਰੀ ਵਾਲਾ, ਡਬਲ ਬੈਟਰੀ ਵਾਲਾ। ਲੇਕਿਨ ਵੀਰ ਜੀ ਜਿਹੜੇ ਨੇ, ਇਹ ਲੋਕਾਂ ਨੂੰ ਬੜੀਆਂ ਵੱਧ ਤੋਂ ਵੱਧ ਸੇਵਾਵਾਂ ਦੇ ਰਹੇ ਨੇ, ਚੰਗੀਆਂ ਸੇਵਾਵਾਂ ਨਿਭਾ ਰਹੇ ਨੇ ਔਰ ਇਹ ਪੰਪ ਜਿਹੜਾ ਇੱਥੇ 4000 ਰੁਪਏ ਦਾ ਦੇ ਰਹੇ ਨੇ, ਉਹੀ ਪੰਪ ਵੀਰ ਜੀ। ਤਾਂ ਮੈਂ ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ, ਇੱਕ ਵਾਰ ਇਸ ਨਰਸਰੀ ਤੇ ਆਓ। ਦੇਵ ਨਰਸਰੀ ਜਿਹੜੀ ਹੈ, ਪਿੰਡ ਜਿਹੜਾ ਮਾਮੂ ਜੀ ਟੋਲ ਟੈਕਸ ਲੰਘ ਕੇ ਤੇ ਪੀਰ ਮੁਹੰਮਦ ਦੇ ਬਿਲਕੁਲ ਨਾਲ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਹੈ ਜਿਹੜਾ, ਉਹਦੇ ਬਿਲਕੁਲ ਨਾਲ ਹੀ ਇਹ ਨਰਸਰੀ ਹੈ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਚਾਹੇ ਤੁਸੀਂ ਆਪਣੇ ਘਰ ਵਿੱਚ, ਖੇਤ ਵਿੱਚ ਇੱਕ ਦੋ ਬੂਟੇ ਹੀ ਲਗਾ ਕੇ ਦੇਖੋ। ਔਰ ਜਿਹੜਾ ਇਹ ਪੰਪ ਹੈ, ਮੈਂ ਇਸ ਤੋਂ ਪਹਿਲੋਂ ਆਪਣੇ ਰਿਸ਼ਤੇਦਾਰ ਤੇ ਫਰੈਂਡ ਸਰਕਲ ਦੇ ਵਿੱਚ 15 ਪੰਪ ਪਹਿਲੋਂ ਦਵਾ ਚੁੱਕਿਆ। ਅੱਜ ਮੈਂ ਖੁਦ, ਹਾਲਾਂਕਿ ਮੇਰੇ ਕੋਲ ਤਾਂ ਪੰਪ ਪਏ ਨੇ ਜੋ ਮੈਂ ਸਬਜ਼ੀ ਦੇ ਮਤਲਬ ਲਾਏ ਹੋਏ ਨੇ, ਸਪੈਸ਼ਲ ਸਬਜ਼ੀ ਵਾਸਤੇ ਹੀ ਰੱਖੇ ਨੇ, ਪਰ ਮੈਨੂੰ ਇਹਨਾਂ ਦੀ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਲੱਗੀ, ਇਹਨਾਂ ਦਾ ਫੁਹਾਰਾ, ਟੈਂਕੀ ਦੇ ਵਿੱਚ ਪਾਣੀ ਪੈਣਾ 20 ਲੀਟਰ, ਮਤਲਬ ਇਹ ਮੈਂ ਅੱਜ ਇੱਕ ਨਵਾਂ ਪੰਪ ਇੱਕ ਆਪਣੇ ਵਾਸਤੇ ਲੈ ਕੇ ਚੱਲਿਆ। ਔਰ ਇਹ ਜਿਹੜੀ ਕੰਪਨੀ ਹੈ ਬਲਵਾਨ ਕੰਪਨੀ, ਬਲਵਾਨ ਬੈਟਰੀ ਸਪਰੇ ਜਿਹੜੀ ਹੈ ਜੀ, ਬਹੁਤ ਵਧੀਆ ਐਕਸਪੀਰੀਅਲ ਕੁਆਲਿਟੀ ਦਾ ਜਿਹੜਾ ਮਟੀਰੀਅਲ ਇਹਨੂੰ ਲੱਗਿਆ ਹੋਇਆ ਹੈ। ਔਰ ਇੱਕ ਵਾਰ ਜ਼ਰੂਰ ਆਓ, ਵੀਰ ਜੀ ਨੂੰ ਸੇਵਾ ਦਾ ਮੌਕਾ ਦਿਓ।
ਛੋਟੇ ਪੰਪ ਵੀ ਆਉਂਦੇ ਨੇ।
ਔਰ ਇਹਦੇ ਵਿੱਚ ਛੋਟੇ ਪੰਪ ਵੀ ਆਉਂਦੇ ਨੇ, ਜਿਸ ਤਰ੍ਹਾਂ ਜਿਵੇਂ ਆਪਾਂ ਘਰਾਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਫਲ ਬੂਟੇ ਲਾਏ ਹੋਏ ਨੇ ਜੀ, ਸਬਜ਼ੀ ਲਾਈ ਹੈ ਛੋਟੇ ਮੋਟੇ, ਇਹ ਪੰਪ ਆਉਂਦਾ ਜੀ, ਬੜੀ ਵਧੀਆ ਕੁਆਲਿਟੀ ਦਾ ਹੈ।
ਸਬਜ਼ੀ ਲਾਈ ਹੋਈ ਜਾਂ।
ਆਮ ਪੰਪ ਦੇ ਵਿੱਚ ਕੀ ਹੈ ਜੀ, ਜਿਹੜੀ ਆਹ ਚੀਜ਼ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਕੁਆਲਿਟੀ ਨਹੀਂ ਹੁੰਦੀ ਤੇ ਜਿਹੜੀਆਂ ਅੰਦਰ ਇਹਦੇ ਰਿਪਟਾਂ ਜਾਂ ਬੋਕੀਆਂ ਪਾਈਆਂ ਹੁੰਦੀਆਂ ਨੇ, ਉਹ ਬੜੀਆਂ ਨਾਜ਼ੁਕ ਹੁੰਦੀਆਂ ਨੇ। ਪਰ ਜਿਹੜੀ ਵੀਰ ਜੀ ਇਹਦੀ ਕੁਆਲਿਟੀ ਹੈ, ਉਹ ਬਹੁਤ ਹੀ ਵਧੀਆ ਹੈ। ਔਰ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਮੈਂ ਤਾਂ ਫਿਰ ਇਹ ਦੁਬਾਰਾ ਬੇਨਤੀ ਕਰਾਂਗਾ, ਤੁਸੀਂ ਇੱਕ ਵਾਰ ਇੱਥੇ ਪਹੁੰਚ ਕੇ ਵੀਰ ਜੀ ਨੂੰ ਮੌਕਾ ਦਿਓ। ਔਰ ਤੁਸੀਂ, ਮੈਂ ਯਕੀਨ ਨਾਲ ਕਹਿਣਾ ਕਿ ਤੁਸੀਂ ਆਪਣੇ ਨਾਲ ਕੀ ਇੱਕ ਤਾਂ ਕੀ 10 ਹੋਰ ਪਰਿਵਾਰਾਂ ਨੂੰ ਵੀ ਇਸ ਨਰਸਰੀ ਨਾਲ ਔਰ ਜਿਹੜਾ ਇੱਥੇ ਮਟੀਰੀਅਲ ਵੀਰ ਜੀ, ਜਿਵੇਂ ਗਮਲੇ ਵੀ ਹਰ ਮੌਜੂਦ ਨੇ ਵੀਰ ਜੀ ਕੋਲ, ਮਤਲਬ ਸਾਰੀਆਂ ਸੇਵਾਵਾਂ ਹੀ ਵੀਰ ਜੀ ਇੱਥੋਂ ਦੇ ਰਹੇ ਨੇ। ਸਾਨੂੰ ਕੋਈ ਹੋਰ ਇੱਥੋਂ ਦੂਰ ਜਾਣ ਦੀ ਲੋੜ ਨਹੀਂ। ਜੇ ਆਪਣੇ ਘਰ ਦੇ ਵਿੱਚ ਹੀ, ਮਤਲਬ ਪਰਿਵਾਰ ਦੇ ਵਿੱਚ ਹੀ ਇਹ ਚੀਜ਼ਾਂ ਮਿਲ ਰਹੀਆਂ ਨੇ, ਤਾਂ ਫਿਰ ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਔਰ ਫਾਲਤੂ ਪੈਸੇ ਜਿਹੜੇ ਖਰਚ ਕਰਨ ਦੀ ਲੋੜ ਨਹੀਂ। ਵੇਖੋ ਤੁਸੀਂ, 5200 ਰੁਪਏ ਵਾਲੀ ਟੈਂਕੀ ਜਿਹੜੀ ਉਹ ਤੁਹਾਨੂੰ 4000 ਰੁਪਏ ਚ ਦੇ ਰਹੇ ਨੇ। ਬੇਸ਼ੱਕ ਤੁਸੀਂ ਆਨਲਾਈਨ ਇਹਨਾਂ ਨੂੰ ਚੈੱਕ ਵੀ ਕਰ ਸਕਦੇ ਹੋ। ਔਰ ਵੀਰ ਜੀ, ਇੱਕ ਵਾਰੀ ਆਓ, ਸੇਵਾ ਦਾ ਮੌਕਾ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।